ਮੈਂ ਐਸਡੀਐਮ ਮੋਗਾ। ਅੱਜ ਮੋਗਾ ਦੇ ਵਿੱਚ ਅਸੀਂ ਗਿਆਰਾਂ ਟੀਮਾਂ ਬਣਾ ਕੇ ਮੋਗੇ ਦੇ ਵੱਖ-ਵੱਖ ਮੈਡੀਕਲ ਸ਼ਾਪ ਸੀਗੀਆਂ, ਜਿੱਥੇ ਸਾਨੂੰ ਸ਼ੱਕ ਸੀਗਾ ਕਿ ਇਲੀਗਲ ਦਵਾਈਆਂ ਵੇਚੀਆਂ ਜਾ ਰਹੀਆਂ ਨੇ ਜਾਂ ਡਰੱਗ ਰਿਲੇਟਡ ਕਾਰਵਾਈ ਹੋ ਰਹੀ ਹੈ। ਅੱਜ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਜਿਹਦੇ ਵਿੱਚ ਕਿ ਸਿਵਲ ਦੇ ਅਫਸਰ, ਨਾਲ ਪੁਲਿਸ ਦੀ ਟੀਮ ਤੇ ਨਾਲ ਡਰੱਗ ਇੰਸਪੈਕਟਰ ਸੀਗੇ, ਤੇ ਅਸੀਂ ਮੈਡੀਕਲ ਸ਼ਾਪ ਨੂੰ ਚੈੱਕ ਕਰ ਰਹੇ ਹਾਂ। ਹੱਲੇ ਵੀ ਕੁਝ ਟੀਮਾਂ ਹਲੇ ਕਾਰਵਾਈ ਚੱਲ ਰਹੀ ਹੈ ਤੇ ਜਿਸ ਦਾ ਨਤੀਜਾ ਤੁਹਾਡੇ ਸਾਹਮਣੇ ਆ ਰਿਹਾ।
ਸਰ, ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਤੇ ਅੱਜ ਤੁਹਾਡੇ ਵੱਲੋਂ ਪੂਰੀਆਂ ਟੀਮਾਂ ਲਾ ਕੇ ਮੋਗਾ ਦੇ ਕੈਮਿਸਟ ਦੇ ਜਿਹੜੇ ਚੈੱਕ ਕੀਤੇ ਨੇ, ਕਿੰਨੇ ਕੁ ਰਿਕਵਰੀ ਦੀ ਗੱਲ ਹੋਈ?
ਹਾਂਜੀ। ਹਾਂਜੀ, ਅੱਜ ਡੀਸੀ ਸਾਹਿਬ ਦੀ ਹਦਾਇਤ ਤੇ ਡਰੱਗ ਡਿਪਾਰਟਮੈਂਟ, ਪੁਲਿਸ ਅਫੀਸ਼ੀਅਲਸ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਜੁਆਇੰਟ ਟੀਮਸ ਬਣੀਆਂ, ਜਿਨ੍ਹਾਂ ਨੇ ਮੋਗੇ ਵਿੱਚ ਵੱਖ-ਵੱਖ ਘੱਟੋ ਘੱਟ ਅੱਠ ਦਸ ਮੈਡੀਕਲ ਸਟੋਰ ਚੈੱਕ ਕੀਤੇ। ਇਹਨਾਂ ਤੇ ਚੈਕਿੰਗ ਦੌਰਾਨ ਸਾਨੂੰ ਇੱਕ ਮੈਡੀਕਲ ਸਟੋਰ, ਜਿਹੜਾ ਕਿ ਮਨਦੀਪ ਮੈਡੀਕਲ ਸਟੋਰ ਅਕਾਲਸਰ ਰੋਡ ਹੈ, ਉਸ ਤੋਂ ਸਾਨੂੰ ਅ, ਕੁਝ ਦਵਾਈਆਂ ਅਸੀਂ ਰਿਕਵਰ ਕੀਤੀਆਂ, ਜਿਨ੍ਹਾਂ ਦੀ ਕੁੱਲ ਕੀਮਤ ਸਤਾਈ ਲੱਖ ਪੰਜ ਸੌ ਰੁਪਏ ਹੈ। ਇਹ ਦਵਾਈਆਂ ਦਾ ਸੇਲ ਪਰਚੇਜ਼ ਉਹਦੇ ਕੋਲ ਮੈਚ ਨਹੀਂ ਹੋ ਰਿਹਾ ਸੀ, ਜਿਹਦੇ ਕਰਕੇ ਅਸੀਂ ਇਹਨੂੰ ਰਿਕਵਰ ਕਰ ਲਿਆ ਤੇ ਕੱਲ ਅਸੀਂ ਮਾਨਯੋਗ ਅਦਾਲਤ ਵਿੱਚ ਇਹਨੂੰ ਪੇਸ਼ ਕਰਾਂਗੇ।
ਇਹ ਕੋਈ ਪ੍ਰੋਡਕਟ ਨਸ਼ੇ ਵਾਲਾ ਸੀ ਜਾਂ ਕਿੱਦਾਂ ਸੀਗਾ ਜੀ?
ਇਹਦੇ ਵਿੱਚ ਪ੍ਰੀ ਗਾਬਾਲਿਨ ਪਚੱਤਰ ਐਮਜੀ ਪ੍ਰੋਡਕਟ ਸੀ, ਜਿਹੜਾ ਉਹਦੇ ਕੋਲ ਇੰਨੀ ਜ਼ਿਆਦਾ ਕੁਆਂਟੀਟੀ ਸੀ ਵੀ ਉਹਦੇ ਕੋਲ ਜਸਟੀਫਿਕੇਸ਼ਨ ਨਹੀਂ ਸੀ ਵੀ ਇੰਨੀ ਜ਼ਿਆਦਾ ਕੁਆਂਟੀਟੀ ਉਹਨੇ ਕਿਉਂ ਰੱਖੀ ਹੋਈ ਆ। ਵੈਸੇ ਪ੍ਰੋਡਕਟ ਪ੍ਰੀ ਗਾਬਾਲਿਨ ਪਚੱਤਰ ਐਮਜੀ ਬੈਨ ਨਹੀਂ ਹੈ, ਤਿੰਨ ਸੌ ਐਮਜੀ ਬੈਨ ਹੈ, ਬਟ ਉਹ ਇੰਨੀ ਜ਼ਿਆਦਾ ਕੁਆਂਟੀਟੀ ਉਹਨੇ ਕਿਉਂ ਰੱਖੀ, ਉਹਦਾ ਕੋਈ ਸੈਟੀਸਫੈਕਟਰੀ ਸਾਨੂੰ ਆਨਸਰ ਨਹੀਂ ਦੇ ਪਾਇਆ, ਜਿਹਦੇ ਕਰਕੇ ਅਸੀਂ ਉਹਨੂੰ ਜ਼ਬਤ ਕਰ ਲਿਆ।
ਟੋਟਲ ਕਿੰਨੀਆਂ ਦੁਕਾਨਾਂ ਰੇਡ ਕੀਤੀ ਗਈ?
ਕੋਲ ਘੱਟੋ ਘੱਟ ਅੱਠ ਦਸ ਦੁਕਾਨਾਂ ਤੇ ਚੈਕਿੰਗ ਹੋਈ ਹੈ ਅੱਜ ਸਾਈਮਲਟੇਨੀਅਸਲੀ, ਪੁਲਿਸ ਦੇ ਨਾਲ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ।
ਆਮ ਸਰ ਕੈਮਿਸਟਾਂ ਨੂੰ ਕੀ ਤੁਹਾਡੇ ਵੱਲੋਂ ਮੈਸੇਜ ਹੋਗਾ?
ਆਮ ਕੈਮਿਸਟਾਂ ਨੂੰ ਸਾਡੇ ਵੱਲੋਂ ਇਹੀ ਮੈਸੇਜ ਹੈ ਵੀ ਜਿਹੜੀ ਵੀ ਮੈਡੀਸਨ ਦਿੱਤੀ ਜਾਵੇ, ਉਹਨੂੰ ਪ੍ਰੋਪਰ ਪ੍ਰੈਸਕ੍ਰਿਪਸ਼ਨ ਤੇ ਦਿੱਤਾ ਜਾਵੇ, ਮੈਡੀਸਨ ਦਾ ਨਸ਼ੇ ਦੇ ਤੌਰ ਤੇ ਮਿਸਯੂਜ਼ ਨਾ ਕੀਤਾ ਜਾਵੇ ਤੇ ਸਾਰਾ ਰਿਕਾਰਡ ਮੇਨਟੇਨ ਕੀਤਾ ਜਾਵੇ।
ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਅੱਜ ਸ਼੍ਰੀ ਗੌਰਵ ਯਾਦਵ ਆਈਪੀਐਸ ਡੀਜੀ ਪੰਜਾਬ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਮੋਗਾ ਪੁਲਿਸ ਮਾਨਯੋਗ ਅਜੇ ਗਾਂਧੀ ਆਈਪੀਐਸ ਸਾਹਿਬ ਵੱਲੋਂ ਕੀਤੇ ਗਏ ਉਪਰਾਲਿਆਂ ਤਹਿਤ ਵੱਖ-ਵੱਖ ਟੀਮਾਂ, ਜੋ ਕਿ ਕੁੱਲ ਗਿਆਰਾਂ ਟੀਮਾਂ ਦਾ ਗਠਨ ਕੀਤਾ ਗਿਆ, ਨਾਲ ਸਿਵਲ ਅਧਿਕਾਰੀ ਲੈ ਕੇ, ਜਿਸ ਵਿੱਚ ਡਰੱਗ ਇੰਸਪੈਕਟਰ ਤੇ ਐਸਡੀਐਮ ਸਾਹਿਬ ਜਿਹੜੇ ਮੋਗੇ ਦੇ, ਉਹਨਾਂ ਨੂੰ ਨਾਲ ਲੈ ਕੇ ਸਾਰੇ ਡਰੱਗ ਸਟੋਰ ਮੋਗਾ ਦੇ ਚੈੱਕ ਕੀਤੇ ਗਏ ਆ, ਜਿਹਦੇ ਵਿੱਚ ਇੱਕ ਅਹ, ਮਨਦੀਪ ਮੈਡੀਕਲ ਸਟੋਰ, ਉੱਥੋਂ ਸਾਨੂੰ ਪ੍ਰੈਗਾਬਲਿਨ ਕੋਈ ਟੈਬਲੇਟਸ ਹੈ ਜਿਹੜੀ ਕਿ ਪ੍ਰੋਹਿਬਿਟਡ ਹੈ, ਜਿਹੜੀ ਸੇਲ ਕੁਝ ਕੁਆਂਟੀਟੀ ਤੋਂ ਵੱਧ ਨਹੀਂ ਕੀਤੀ ਜਾ ਸਕਦੀ, ਤੋ ਇਹਨਾਂ ਦਾ ਜਿਹੜਾ ਸਟਾਕ ਹੈ ਉਹ ਮਿਸਮੈਚ ਸੀ। ਇੱਕ ਅਹ, ਇੱਕ ਹੋਰ ਟੈਬਲੇਟ ਹੈ ਨੈਫਾਪਾਮ, ਇਹ ਟੋਟਲ ਲਗਭਗ ਨੈਫਾਪਾਮ ਚੁਰਾਸੀ ਹਜ਼ਾਰ ਪੰਜ ਸੌ ਟੈਬਲੇਟ ਔਰ ਜਿਹੜੀ ਪ੍ਰੈਗਾਬਲਿਨ ਹੈ ਇਹ ਚੁਰਾ- ਅਹ, ਚੌਵੀ ਹਜ਼ਾਰ ਚੌਵੀ ਹਜ਼ਾਰ ਗੋਲੀਆਂ, ਜਿਨ੍ਹਾਂ ਦੀ ਕੀਮਤ ਲਗਭਗ ਸਤਾਈ ਲੱਖ ਦੀ ਬਣਦੀ ਹੈ, ਨੂੰ ਕਬਜ਼ੇ ਵਿੱਚ ਲੈ ਕੇ ਸੀਲ ਕੀਤਾ ਗਿਆ ਡਰੱਗ ਡਿਪਾਰਟਮੈਂਟ ਵੱਲੋਂ ਔਰ ਇਹਦੀ ਅਗਾਂਹ ਫਰਦਰ ਕਾਰਵਾਈ ਕੀਤੀ ਜਾ ਰਹੀ ਹੈ। ਅਜੇ ਸਾਡੀਆਂ ਬਾਕੀ ਟੀਮਾਂ ਸਰਚ ਕਰ ਰਹੀਆਂ ਹਨ। ਜੇ ਕੋਈ ਅੱਗੇ ਡਿਵੈਲਪਮੈਂਟ ਹੁੰਦੀ ਹੈ, ਕੋਈ ਹੋਰ ਸਾਡੇ ਧਿਆਨ ਚ ਹੁੰਦਾ ਤੇ ਅਪਡੇਟ ਦਿੱਤੀ ਜਾਏਗੀ। Thank you.